ਨਮਸਕਾਰ ਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਇਸ ਵਕਤ ਅਸੀਂ ਪਹੁੰਚੇ ਹਾਂ ਜੀ ਮੁਹੱਲਾ ਪ੍ਰੀਤਨਗਰ, ਪ੍ਰੀਤਨਗਰ ਦੇ ਵਿੱਚ, ਜਿੱਥੇ ਸਰਦਾਰ ਗੁਰਦਾਵਰ ਸਿੰਘ ਬੜੈਚ NRI ਹਨ, ਮੇਰੇ ਵੀਰ NRI ਹਨ, ਜਿਹੜੇ ਬਹੁਤ ਮਦਦ ਕਰ ਰਹੇ ਨੇ ਜ਼ਰੂਰਤਮੰਦ ਲੋਕਾਂ ਦੀ। ਅਤੇ ਅੱਜ ਵੀ ਇਹਨਾਂ ਨੇ 40 ਪਰਿਵਾਰਾਂ ਨੂੰ ਰਾਸ਼ਨ ਵੰਡਿਆ, 40 ਪਰਿਵਾਰਾਂ ਨੂੰ ਜਿਹੜਾ ਰਾਸ਼ਨ ਵੰਡਿਆ ਆ। ਆਓ ਤੁਹਾਨੂੰ ਮਿਲਾਨੇ ਆ ਸਰਦਾਰ ਗੁਰਦਾਵਰ ਸਿੰਘ ਵੜੈਚ ਦੇ ਨਾਲ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।
ਗੁਰਦਾਵਰ ਬੜੈਚ ਜੀ।
ਤੇ ਕਿਹੜੀ ਜਗ੍ਹਾ ਤੋਂ ਆਏ ਜੀ ਤੁਸੀਂ?
ਟੋਰਾਂਟੋ ਤੋਂ।
ਤੇ ਅੱਜ ਇਹ ਕੀ ਉਪਰਾਲਾ ਕਰ ਰਹੇ, ਕੀ ਕਰ ਰਹੇ ਤੁਸੀਂ?
ਅਸੀਂ ਰਾਸ਼ਨ ਪਾਣੀ ਵੰਡ ਰਹੇ ਹਾਂ।
ਜੀ, ਕਿੰਨੇ ਘਰਾਂ ਨੂੰ ਦੇ ਰਹੇ ਜੀ ਰਾਸ਼ਨ ਜਿਹੜਾ, ਕਿੰਨੇ ਘਰਾਂ ਨੂੰ?
40 ਘਰਾਂ ਨੂੰ।
40 ਘਰਾਂ ਨੂੰ ਰਾਸ਼ਨ ਦੇ ਰਹੇ ਆ। ਬਹੁਤ ਵਧੀਆ ਉਪਰਾਲਾ ਜੀ, ਤੁਹਾਡੇ ਵਰਗੇ NRI ਵੀਰਾਂ ਦੀ ਸਾਨੂੰ ਬਹੁਤ ਲੋੜ ਆ ਪੰਜਾਬ ਨੂੰ। ਤੇ ਇਸ ਤੋਂ ਪਹਿਲਾਂ ਵੀ ਕੋਈ ਉਪਰਾਲਾ ਕੀਤਾ ਜੀ ਤੁਸੀਂ?
ਹਾਂਜੀ, ਪਹਿਲਾਂ ਵੀ ਟਰਾਈ ਕੀਤੀ ਹੈ।
ਪਹਿਲੇ ਟਰਾਈ ਕੀਤੀ ਹੈ।
ਹਾਂਜੀ।
ਤੇ ਆਉਣ ਵਾਲੇ ਟਾਈਮ ਦੇ ਵਿੱਚ, ਯਾਨੀ ਜਿੰਨੀ ਦੇਰ ਤੁਸੀਂ ਇੱਥੇ ਆ, ਤੇ ਹੋਰ ਵੀ ਕੋਈ ਇਦਾਂ ਦਾ ਉਪਰਾਲਾ ਕਰਦੇ ਰਹੋਗੇ?
ਹਾਂਜੀ, ਅਸੀਂ ਹੋਰ ਵੀ ਕਰਾਂਗੇ।
ਜੀ, ਕਰਾਂਗੇ।
ਹਾਂਜੀ।
ਜੀ, ਤੁਸੀਂ ਕੋਈ ਹੋਰ ਵੀਰਾਂ ਦਾ ਵੀ ਸਹਿਯੋਗ ਕਰ ਰਹੇ ਹੋ ਨਾਲ, ਜਿਹੜੇ NRI ਵੀਰ ਆ?
ਉਹ ਵੀ ਦਿੰਦੇ ਆ ਨਾਲ।
ਉਹ ਵੀ ਦੇ ਹਾਂ ਜੀ।
ਮੇਰੇ ਨਾਲ ਹੈਲਪ ਕਰਦੇ ਆ ਉਹ ਵੀ।
ਇੱਕ ਹੋਰ ਮੇਰਾ ਸਵਾਲ ਆ ਜੀ, ਜਿਹੜੀ ਇੱਕ ਵਿਸ਼ਵ ਭਰ ਦੇ ਵਿੱਚ ਕਰੋਨਾ ਬਿਮਾਰੀ ਫੈਲੀ ਆ, ਇਹਦੇ ਬਾਰੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਆਪਣੇ ਇਲਾਕੇ ਨੂੰ, ਪੰਜਾਬ ਵਾਸੀਆਂ ਨੂੰ, ਨਕੋਦਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ, ਅਸੀਂ ਚਾਹੁੰਦੇ ਹਾਂ ਵੀ ਘਰ ਘਰ ਰਹਿਣ ਇਹ ਤੇ ਆਪਣਾ ਬਾਹਰ ਨਾ ਨਿਕਲਣ ਤੇ ਬਿਨਾਂ ਲੋੜ ਤੋਂ।
ਜੀ। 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 ਤੇ ਅੰਤ ਦੇ ਵਿੱਚ ਮੇਰਾ ਇੱਕੋ ਇੱਕ ਹੋਰ ਸਵਾਲ ਆ, ਅੱਜ ਯਾਨੀ ਕਿ ਕਿੰਨੇ ਪਰਿਵਾਰਾਂ ਨੂੰ ਤੁਸੀਂ ਰਾਸ਼ਨ ਦੇ ਰਹੇ ਹੋ ਅੱਜ?
40 ਘਰਾਂ ਨੂੰ।
ਅੱਜ 40 ਘਰਾਂ ਨੂੰ ਜਿਹੜਾ ਜ਼ਰੂਰੀ ਸਮਾਨ ਸਾਰਾ ਦੇ ਰਹੇ ਹੋ?
ਸਾਰਾ ਦੇ ਰਹੇ।
ਹਾਂਜੀ ਜੀ, ਮਿਹਰਬਾਨੀ। ਹਾਂਜੀ, ਕੀ ਨਾਂ ਸਰ ਜੀ ਤੁਹਾਡਾ?
ਮੇਰਾ ਨਾਮ ਬਲਦੇਵ ਬੱਬੂ ਹੈ ਜੀ, ਪ੍ਰਧਾਨ ਭਾਰਤੀ ਜਨਤਾ ਪਾਰਟੀ ਮੰਡਲ ਨਕੋਦਰ।
ਜੀ, ਕੀ ਉਪਰਾਲਾ ਕਰ ਰਹੇ ਜੀ ਤੁਸੀਂ ਅੱਜ?
ਇਹ ਅੱਜ ਜਿਹੜਾ ਉਪਰਾਲਾ ਹੈ ਜੀ ਕਿ ਸਾਡੇ NRI ਹੈਗੇ ਸਰਦਾਰ ਗੁਰਦਾਵਰ ਸਿੰਘ ਬੜੈਚ ਜੀ, ਉਹਨਾਂ ਵੱਲੋਂ ਸਾਡੇ ਜਿਹੜਾ ਨਕੋਦਰ ਪ੍ਰਸ਼ਾਸਨ ਨੂੰ ਵੀ ਔਰ ਇਸ ਇਲਾਕੇ ਨੂੰ ਇਹਨਾਂ ਦੀ ਬੜੀ ਦੇਣ ਹੈ।
ਜੀ,
ਬੜਾ ਸਮਾਜ ਸੇਵੀ ਕੰਮ ਅੱਗੇ ਹੋ ਕੇ ਅੱਗੇ ਵੱਧ ਕੇ ਕਰਦੇ ਆ ਹਮੇਸ਼ਾ ਹੀ।
ਜੀ।
ਜਦੋਂ ਤੋਂ ਕਰੋਨਾ ਫੈਲਿਆ, ਉਦੋਂ ਤੋਂ ਹੀ ਇਹ ਆਪਣਾ ਜਿਹੜਾ ਯੋਗਦਾਨ ਆਪਣੇ ਸਾਥੀਆਂ, ਜਿਹੜੇ NRI ਇਹਨਾਂ ਦੇ ਭਰਾ ਹੋਰ ਵੀ ਹੈ, ਉਹਨਾਂ ਦੀ ਮਦਦ ਦੇ ਨਾਲ ਇਹ ਬਹੁਤ ਵੱਡਾ ਉਪਰਾਲਾ ਕੀਤਾ। ਇਹਨਾਂ ਨੇ ਪਹਿਲਾਂ ਅੱਜ ਤੋਂ ਕੁਝ ਦਿਨ ਪਹਿਲਾਂ ਜਿਹੜੀ 100 ਬੋਰੀ ਆਟੇ ਦੀ ਜਿਹੜੀ ਆ ਉਹ SHO city Nakodar ਨੂੰ ਭੇਟ ਕੀਤੀ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਐਪਰੀਸ਼ੀਏਟ ਕਰਨ ਦੇ ਲਈ 31,000 ਰੁਪਈਆ ਨਗਦ ਜਿਹੜਾ ਆ ਉਹ DSP ਸਾਹਿਬ ਨੂੰ ਇਹਨਾਂ ਨੇ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ 100 ਪਰਿਵਾਰਾਂ ਨੂੰ ਪਹਿਲਾਂ ਰਾਸ਼ਨ ਵੰਡਿਆ ਤੇ 40 ਪਰਿਵਾਰਾਂ ਨੂੰ ਅੱਜ ਇਹ ਫਿਰ ਦੁਬਾਰਾ ਰਾਸ਼ਨ ਵੰਡ ਰਹੇ ਆ।
ਹੋਰ ਅੱਗੇ ਤੋਂ ਵੀ ਉਪਰਾਲਾ ਕਰਦੇ ਰਹਿਣਗੇ ਜੀ?
ਹਾਂਜੀ, ਬਿਲਕੁਲ ਜੀ, ਇਹਨਾਂ ਦਾ ਬੜਾ ਯੋਗਦਾਨ ਆ ਔਰ ਇਹਨਾਂ ਦੀ ਇੱਛਾ ਆ ਕਿ ਜਦੋਂ ਤੱਕ ਵੀ ਜਿਸ ਬੰਦੇ ਨੂੰ ਲੋੜ ਆ, ਅਸੀਂ ਉਹਨਾਂ ਦੇ ਘਰ ਘਰ ਤੱਕ ਜਿਹੜੀ ਹੈ ਇਸ ਮਹਾਮਾਰੀ ਦੇ ਦੌਰਾਨ ਜਿਹੜਾ ਕਿ ਆ ਭਿਆਨਕ ਸਮਾਂ ਚੱਲ ਰਿਹਾ ਆ, ਇਹਦੇ ਵਿੱਚ ਜਿਹੜਾ ਵੀ ਜ਼ਰੂਰਤਮੰਦ ਬੰਦਾ ਹੋਊਗਾ ਉਹਨੂੰ ਸਰਦਾਰ ਗੁਰਦਾਵਰ ਸਿੰਘ ਬੜੈਚ ਔਰ ਇਹਨਾਂ ਦੇ ਸਾਥੀ ਜਿਹੜੇ ਆ ਉਹ ਜਾ ਕੇ ਘਰ ਘਰ ਜਿਹੜਾ ਉਹਨਾਂ ਦਾ ਰਾਸ਼ਨ ਪਹੁੰਚਾਉਣਗੇ।
ਸਰ ਜੀ, ਕੀ ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਮੈਂ ਸਭ ਤੋਂ ਪਹਿਲਾਂ ਤਾਂ ਸਰਦਾਰ ਗੁਰਦਾਵਰ ਸਿੰਘ ਬੜੈਚ ਤੇ ਉਹਨਾਂ ਦੇ ਸਾਥੀਆਂ ਦਾ ਧੰਨਵਾਦ ਕਰਦਾ ਕਿ ਜਦੋਂ ਵੀ ਕਦੀ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਬਣੇ ਕਿ ਪੰਜਾਬ ਦੇ ਵਿੱਚ ਕਦੀ ਵੀ ਕੋਈ ਭਿਆਨਕ ਸਮਾਂ ਆਇਆ ਤੇ ਸਾਡੇ ਜਿਹੜੇ ਵਿਦੇਸ਼ਾਂ ਵਿੱਚ ਵਸਦੇ NRI ਵੀਰ ਨੇ, ਉਹਨਾਂ ਨੇ ਵੱਧ ਚੜ੍ਹ ਕੇ ਜਿਹੜੀ ਪੰਜਾਬ ਦੀ ਹਮੇਸ਼ਾ ਬਾਂਹ ਫੜੀ ਹੈ, ਪੰਜਾਬ ਦੀ ਮਦਦ ਕੀਤੀ ਹੈ ਔਰ ਪੰਜਾਬ ਨੂੰ ਆਪਣੇ ਦਿਲ ਦੇ ਵਿੱਚ ਵਸਾਇਆ ਹਮੇਸ਼ਾ, ਔਰ ਪੰਜਾਬ ਨੂੰ ਜਦੋਂ ਵੀ ਕਿਤੇ ਜ਼ਰੂਰਤ ਪਈ ਤੇ ਉਹ ਅਗਾਂਹ ਵੱਧ ਕੇ ਮੂਹਰੇ ਖੜ੍ਹ ਰਹੇ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਆਪਣੇ ਵੱਲੋਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਪਲੀਜ਼ ਆਪਾਂ ਪ੍ਰਸ਼ਾਸਨ ਦਾ ਸਾਥ ਦਈਏ ਤੇ ਉਹ ਜਿਹੜੀ ਆਪਾਂ ਨੂੰ ਹਦਾਇਤਾਂ ਦਿੰਦੇ, ਹਦਾਇਤਾਂ ਦਾ ਪਾਲਣਾ ਕਰੀਏ, ਮੂੰਹ ਤੇ ਮਾਸਕ ਪਾ ਕੇ ਰੱਖੀਏ, ਡਿਸਟੈਂਸ ਬਣਾ ਕੇ ਰੱਖੀਏ ਔਰ ਜਿੱਥੇ ਕਿਤੇ ਭੀੜ ਭਾੜ ਦੀ ਜਗ੍ਹਾ ਤੇ ਸਾਨੂੰ ਕਿਤੇ ਜਾਣਾ ਵੀ ਪੈਂਦਾ ਜਾਂ ਸਮਾਨ ਵੀ ਲੈਣਾ ਚਾਹੁੰਦਾ ਜਾਣਾ ਪੈਂਦਾ ਤੇ 2 ਜਿਹੜੀ ਗਜ਼ ਦੀ ਦੂਰੀ ਆ ਉਹ ਜ਼ਰੂਰ ਬਣਾ ਕੇ ਰੱਖੀਏ ਤੇ ਆਪਣੇ ਆਪ ਨੂੰ ਸੁਰੱਖਿਅਤ ਰੱਖੀਏ।
Thank you.